ਸਵੇਰੇ ਫਿਰ ਦਵਾਈ ਖਾ ਕੇ ਚੱਲਦੇ ਹੋ ਗੋਡਿਆਂ ਕਿਉਂਕਿ ਦਰਦ?
ਦਵਾਈ ਤਾਂ ਪਹਿਲੇ ਦਵਾਈ ਖਾਂਦੇ ਹਾਂ, ਫਿਰ ਚਾਹ ਪੀਂਦੇ ਹਾਂ।
ਫੇਰ ਚਾਹ ਵੀ ਨਹੀਂ ਪਹਿਲਾਂ ਸਵੇਰੇ ਦਵਾਈ ਖਾਣੀ ਪੈਂਦੀ।
ਖਾਣੀ ਪੈਂਦੀ ਹੈ।
ਅੱਖਾਂ ਤੁਹਾਡੇ ਭਾਵੁਕ ਹੁੰਦੇ ਮੈਨੂੰ ਲੱਗਦਾ ਤੁਹਾਨੂੰ ਅੱਖਾਂ 'ਚ ਹੰਝੂ ਆ ਰਹੇ।
ਮੈਂ ਬਸ ਮੈਂ ਬਹੁਤ ਜਲਦੀ ਹੋ ਜਾਂਦੀ ਹਾਂ।
ਹੂੰ ਰੱਬ ਨਾਲ ਗਿਲਾ ਕੋਈ? ਹੂੰ
ਕੋਈ ਨਹੀਂ ਹੈ, ਰੋਟੀ ਦੇ ਰਿਹਾ। ਉਹ ਵੀ ਹੈ ਜਿਹੜੇ ਬਿਲਕੁਲ ਨਹੀਂ ਕ ਮੰਗ ਕੇ ਖਾਂਦੇ ਆ, ਕਮਾ ਨਹੀਂ ਸਕਦੇ, ਉਹਨਾਂ ਨਾਲੋਂ ਤਾਂ ਬਹੁਤ ਬੈਟਰ ਹੈਗੇ।
ਹੂੰ ਹੂੰ
ਬਸ ਮੈਂ ਇਹ ਕਹਿੰਦੀ ਹਾਂ, ਪਰਮਾਤਮਾ ਹਿੰਮਤ ਦੇਈ ਜਾਏ, ਮੁਹਤਾਜੀ ਨਾ ਦਿਖਾਏ ਕਿਸੇ ਨੂੰ।
ਕਿਸੇ ਮੂਹਰੇ ਹੱਥ ਨਾ ਅੱਡਣੇ ਪੈਣ।
ਨਾ ਇੰਨਾ ਕੁ ਵੀ ਚੱਲੀ ਜਾਏ ਨਾ, ਸ਼ੁਕਰ ਹੈ।
ਪੂਰਾ ਦਿਨ ਮਿਹਨਤ ਕਰਦੀ ਆ, ਇੱਕ ਈ ਰਿਕਸ਼ੇ ਦੇ ਰਾਹੀਂ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਰਹੀ ਹੈ। ਇਕਵੰਜਾ ਸਾਲ ਦੀ ਉਮਰ ਹੈ, ਗੋਡੇ ਬਿਲਕੁਲ ਸਾਥ ਨਹੀਂ ਦਿੰਦੇ, ਪਰ ਫਿਰ ਵੀ ਜ਼ਿੰਦਗੀ ਤੋਂ ਹਾਰ ਨਹੀਂ ਮੰਨੀ। ਪਹਿਲਾਂ ਇਹ ਦੱਸੋ, ਪਤੀ ਦੀ ਹਾਲਤ ਕਿਸ ਤਰ੍ਹਾਂ ਦੀ ਹੈ, ਕਿਹੜੀ ਬਿਮਾਰੀ ਦੇ ਨਾਲ ਇਸ ਸਮੇਂ ਜੂਝ ਰਹੇ ਨੇ?
ਉਹਨਾਂ ਨੂੰ ਸ਼ੂਗਰ ਸੀ, ਸ਼ੂਗਰ 'ਚ ਨਾ ਡੇਂਗੂ ਹੋ ਗਿਆ ਸੀ। ਉਹ ਡੇਂਗੂ ਤੋਂ ਬਾਅਦ ਫਿਰ ਉਹਨਾਂ ਦੀ ਲੱਤਾਂ ਨਹੀਂ ਕੰਮ ਕਰਦੀਆਂ।
ਹੂੰ ਹੂੰ
ਮੇਰੀ ਵੀ ਦਵਾਈ ਚੱਲਦੀ ਹੈ, ਥਾਇਰਾਇਡ, ਬੀ ਪੀ ਸਾਰੀ ਗੋਡਿਆਂ, ਦਵਾਈ ਖਾਏ ਬਗੈਰ ਤਾਂ ਮੈਂ ਬੈੱਡ ਤੋਂ ਵੀ ਨਹੀਂ ਉੱਠ ਸਕਦੀ ਗੋਡਿਆਂ ਕਰਕੇ।
ਹੂੰ ਤੁਹਾਡੇ ਗੋਡੇ ਨੂੰ ਕੀ ਪ੍ਰੋਬਲਮ ਆ? ਗੋਡੇ ਕੰਮ ਨਹੀਂ ਦਿੰਦੇ ਬਿਲਕੁਲ?
ਗੋਡੇ 'ਚ ਗੈਪ ਖਤਮ ਹੈ, ਗੈਪ ਖਤਮ ਹੈ, ਚੱਲਿਆ ਫਿਰਿਆ ਨਹੀਂ ਜਾਂਦਾ, ਦਿੱਕਤ ਹੈ।
ਗੈਪ ਕਰ ਫਿਰ ਇਹਨਾਂ ਦਾ ਇਲਾਜ ਕਰਵਾਉਣਾ ਨਹੀਂ ਹੁਣ?
ਕਰਵਾਉਣਾ ਤੇ ਹੈ, ਗੱਲ ਤੇ ਉਹੀ ਆ ਗਈ ਨਾ।
ਹੂੰ ਕਿੰਨਾ ਕਿੰਨਾ ਕੁ ਖਰਚਾ ਹੈਗਾ?
ਪੰਜ ਕੁ ਲੱਖ ਰੁਪਇਆ ਕਹਿ ਰਹੇ ਆ ਡਾਕਟਰ।
ਫਿਰ ਕੀ ਕਰੋਗੇ, ਪੈਸੇ ਕਿੱਥੋਂ ਲੈ ਕੇ ਆਵੋਗੇ?
ਇੰਝ ਹੀ ਚੱਲ ਰਿਹਾ ਹਜੇ ਤਾਂ, ਪੈਸੇ ਹੈ ਨਹੀਂ, ਚੱਲ ਰਿਹਾ ਰੱਬ ਬਸ।
ਰੱਬ ਆਸਰੇ। ਸੜਕਾਂ ਤੇ ਇਸ ਤਰ੍ਹਾਂ ਕੰਮ ਕਰਨਾ ਕਿੰਨਾ ਕੁ ਔਖਾ ਲੱਗਦਾ ਤੁਹਾਨੂੰ? ਪਹਿਲਾਂ ਪਹਿਲਾਂ ਔਖਾ ਲੱਗਿਆ, ਹੁਣ ਕਿਸ ਤਰ੍ਹਾਂ ਲੱਗ ਰਿਹਾ?
ਉਹ ਸ਼ੁਰੂ 'ਚ ਤਾਂ ਹੁਣ ਕਈ ਹੈ, ਦੇਖੋ ਦੁਨੀਆ ਨੈਗੇਟਿਵ ਵੀ ਹੈ, ਪੋਜ਼ੀਟਿਵ ਵੀ ਹੈ।
ਹੂੰ
ਕਈ ਤਾਂ ਪੂਰਾ ਐਨ ਹੱਲਾਸ਼ੇਰੀ ਦੇ ਕੇ ਜਾਂਦੇ ਆ, ਖੁਸ਼ ਹੁੰਦੇ ਆ, ਬਹੁਤ ਵਧੀਆ ਲੱਗਿਆ। ਕਈ ਤਾਂ ਬੈਠਦੇ ਨਹੀਂ, ਲੇਡੀਜ਼ ਹੀ ਇਹੋ ਜਿਹੀਆਂ ਜਿਹੜੀਆਂ ਬੈਠਦੀਆਂ ਨਹੀਂ, ਜੈਂਟਸ ਖੁਦ ਨਹੀਂ, ਅਸੀਂ ਤਾਂ ਭੈਣ ਜੀ ਨਾਲ ਹੀ ਜਾਣਾ, ਅਸੀਂ ਤਾਂ ਤੁਹਾਡੇ ਨਾਲ ਹੀ ਜਾਣਾ।
ਹੂੰ
ਸੋ ਹਰੇਕ ਰੰਗ ਬਰੰਗੀ ਦੁਨੀਆ ਬੇਟਾ।
ਬਹੁਤ ਸਮਾਜ ਸੇਵੀ ਸੰਸਥਾਵਾਂ ਵੀ ਹੁੰਦੀਆਂ ਨੇ, ਮਦਦ ਕਰ ਦਿੰਦੀਆਂ ਨੇ। ਕੀ ਲੱਗਦਾ ਤੁਹਾਨੂੰ ਮਦਦ ਦੀ ਕਿਹੜੀ ਚੀਜ਼ ਦੀ ਲੋੜ?
ਕੀ ਕਵਾਂ ਮੈਂ।
ਹੂੰ ਫਿਰ ਵੀ ਨਹੀਂ ਮੰਗਣੀ ਮਦਦ ਕਿਸੇ? ਹੂੰ ਆਪ ਮਿਹਨਤ ਕਰਨੀ।
ਹਾਂਜੀ, ਮੰਗਿਆ ਨਹੀਂ ਜਾਂਦਾ ਬੇਟਾ ਮੇਰੇ ਤੋਂ।
ਤੁਹਾਨੂੰ ਅੱਜ ਅਸੀਂ ਇਕਵੰਜਾ ਸਾਲ ਦੀ ਉਸ ਔਰਤ ਦੇ ਨਾਲ ਮਿਲਾਉਣ ਜਾ ਰਹੇ ਹਾਂ ਜੋ ਕਿ ਪੂਰਾ ਦਿਨ ਮਿਹਨਤ ਕਰਦੀ ਆ, ਇੱਕ ਈ ਰਿਕਸ਼ੇ ਦੇ ਰਾਹੀਂ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਰਹੀ ਹੈ। ਭਾਵੇਂ ਕਿ ਗੋਡੇ ਕੰਮ ਨਹੀਂ ਕਰਦੇ, ਪਰ ਫਿਰ ਵੀ ਸਾਰਾ ਦਿਨ ਮਿਹਨਤ ਕਰਕੇ ਉਸੇ ਮਿਹਨਤ ਦੇ ਨਾਲ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਂਦੀ। ਇਹਨਾਂ ਦੇ ਪਤੀ ਨੇ ਜਿਹੜੇ ਉਹ ਇਸ ਸਮੇਂ ਮੰਜੇ 'ਤੇ ਪਏ ਨੇ, ਕਿਸੇ ਬਿਮਾਰੀ ਦਾ ਜਿਹੜਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਦਾ ਇਲਾਜ ਵੀ ਇਹਨਾਂ ਨੇ ਆਪਣੇ ਇਸ ਖਰਚੇ ਦੇ ਵਿੱਚੋਂ ਹੀ ਕਰਵਾਉਣਾ ਹੁੰਦਾ ਹੈ। ਇਕਵੰਜਾ ਸਾਲ ਦੀ ਉਮਰ ਹੈ, ਗੋਡੇ ਬਿਲਕੁਲ ਸਾਥ ਨਹੀਂ ਦਿੰਦੇ, ਪਰ ਫਿਰ ਵੀ ਜ਼ਿੰਦਗੀ ਤੋਂ ਹਾਰ ਨਹੀਂ ਮੰਨੀ। ਅਸੀਂ ਅਕਸਰ ਤੁਹਾਨੂੰ ਉਹਨਾਂ ਵਿਅਕਤੀਆਂ ਦੇ ਨਾਲ ਮਿਲਾਉਂਦੇ ਹਾਂ ਜਿਹੜੇ ਕਿ ਔਖਾਈਆਂ ਦੇ ਵਿੱਚ, ਮੁਸੀਬਤਾਂ ਦੇ ਵਿੱਚ ਕਦੇ ਵੀ ਜ਼ਿੰਦਗੀ ਤੋਂ ਹਾਰ ਨਹੀਂ ਮੰਨਦੇ, ਤਾਂ ਆਪਣੀ ਉਸ ਔਖੀ ਜ਼ਿੰਦਗੀ ਦੇ ਨਾਲ ਲੜਦੇ ਨੇ ਤੇ ਅੱਗੇ ਵੱਲ ਵਧਦੇ ਨੇ। ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਗੁਰਮੀਤ ਕੌਰ ਹੈ ਜੀ।
ਕਿੰਨੀ ਉਮਰ ਹੈ ਤੁਹਾਡੀ?
ਮੇਰੀ ਇਕਵੰਜਾ ਸਾਲ ਦੀ।
ਇਕਵੰਜਾ ਸਾਲ।
ਹਾਂਜੀ।
ਪਟਿਆਲੇ ਦੇ ਹੀ ਰਹਿਣ ਵਾਲੇ ਹੋ ਸ਼ੁਰੂ ਤੋਂ?
ਹਾਂਜੀ, ਪਟਿਆਲੇ ਦੇ ਹੀ ਹਾਂ।
ਕਿਵੇਂ ਇਹ ਕਿਵੇਂ ਫਿਰ ਈ ਰਿਕਸ਼ਾ ਚਲਾਉਣ ਲੱਗ ਗਏ? ਪਹਿਲਾਂ ਇਹ ਦੱਸੋ ਪਤੀ ਦੀ ਹਾਲਤ ਕਿਸ ਤਰ੍ਹਾਂ ਦੀ ਹੈ, ਕਿਹੜੀ ਬਿਮਾਰੀ ਦੇ ਨਾਲ ਇਸ ਸਮੇਂ ਜੂਝ ਰਹੇ ਨੇ?
ਉਹਨਾਂ ਨੂੰ ਸ਼ੂਗਰ ਸੀ, ਸ਼ੂਗਰ 'ਚ ਨਾ ਡੇਂਗੂ ਹੋ ਗਿਆ ਸੀ। ਉਹ ਡੇਂਗੂ ਤੋਂ ਬਾਅਦ ਫਿਰ ਉਹਨਾਂ ਦੀ ਲੱਤਾਂ ਨਹੀਂ ਕੰਮ ਕਰਦੀਆਂ।
ਹੂੰ ਹੁਣ ਲੱਤਾਂ ਬਿਲਕੁਲ ਨਹੀਂ ਕੰਮ ਕਰਦੀਆਂ?
ਨਾ, ਬਸ ਘਰ ਘਰ 'ਚ ਹੀ ਜਿਹੜਾ ਥੋੜ੍ਹਾ ਬਹੁਤ ਤੁਰ ਫਿਰ ਲੈਂਦੇ ਹਾਂ। ਬਾਹਰ ਅਸੀਂ ਗੇਟ ਤੋਂ ਬਾਹਰ ਆਪਾਂ ਉਹਨਾਂ ਨੂੰ ਇਕੱਲੇ ਕੱਢ ਨਹੀਂ ਸਕਦੇ।
ਪਹਿਲਾਂ ਕੀ ਕੰਮ ਕਰਦੇ ਸੀ?
ਪਹਿਲੇ ਟਰੱਕ ਡਰਾਈਵਰ ਸੀ।
ਪਹਿਲਾਂ ਟਰੱਕ ਡਰਾਈਵਰ ਸੀ।
ਫਿਰ ਉਹਦੇ ਸਕੂਲ 'ਚ ਪੀਐਨ ਵੀ ਚ ਕਰੀ ਉਹਨਾਂ ਨੇ, ਦਸ ਗਿਆਰਾਂ ਸਾਲ ਡਿਊਟੀ ਕਰੀ ਹੈ ਪੀਐਨ ਦੀ ਵੀ।
ਹੂੰ
ਫਿਰ ਉਦੋਂ ਉਦੋਂ ਉਹਨਾਂ ਦੀ ਬਿਮਾਰੀ ਕਰਕੇ ਉੱਥੋਂ ਰਿਟਾਇਰਮੈਂਟ ਹੋ ਗਈ ਉਹ।
ਜਦੋਂ ਟਰੱਕ ਡਰਾਈਵਰ ਸੀ ਜਾਂ ਪੀਐਨ ਸੀ ਤਾਂ ਉਦੋਂ ਘਰ ਦਾ ਗੁਜ਼ਾਰਾ ਬਿਲਕੁਲ ਠੀਕ ਚੱਲ ਰਿਹਾ ਸੀ?
ਹਾਂਜੀ ਹਾਂ, ਠੀਕ ਚੱਲ ਰਿਹਾ ਸੀ।
ਤੁਸੀਂ ਉਦੋਂ ਕੀ ਕਰਦੇ ਸੀ?
ਹੋਰ ਮੈਂ ਘਰ 'ਚ ਛੋਟੀ ਜਿਹੀ ਦੁਕਾਨ ਕਰੀ ਹੋਈ ਸੀ।
ਦੁਕਾਨ ਕਰਦੇ ਸੀ।
ਹਾਂਜੀ।
ਦੁਕਾਨ ਫਿਰ ਹੁਣ ਛੁੱਟ ਗਈ ਹੁਣ?
ਹਾਂਜੀ, ਛੁੱਟ ਗਈ।
ਤੇ
ਫਿਰ ਉਹਦੇ ਨਾਲ ਗੁਜ਼ਾਰਾ ਨਹੀਂ ਹੁੰਦਾ ਸੀ ਕਿਉਂਕਿ ਇੰਨੀ ਇਨਕਮ ਨਹੀਂ ਹੈ ਉਹਦੇ 'ਚ ਪ੍ਰੋਪਰ ਸਮਾਨ ਪਾ ਸਕੀਏ।
ਹੂੰ ਉਹ ਸਮਾਨ ਵੀ ਤਾਂ ਹੀ ਹੈ ਜੇ ਬੰਦੇ ਨੇ ਫਾਈਨੈਂਸ਼ੀਅਲ ਪਿੱਛੋਂ ਸਟਰੋਂਗ ਤਕੜਾ ਹੋਊਗਾ ਜਾਂ ਪੈਸਾ ਹੋਊਗਾ ਕਾ ਉਹਦੇ ਨਾਲ ਕਾਰੋਬਾਰ ਖੜਾ ਹੋ ਸਕਦਾ।
ਫਿਰ ਹਾਂ ਹਾਂਜੀ ਹਾਂ, ਦੁਕਾਨ ਵਾਸਤੇ ਵੀ ਪ੍ਰੋਪਰ ਸਾਰਾ ਸਮਾਨ ਚਾਹੀਦਾ, ਤਾਂ ਹੀ ਦੁਕਾਨ ਚੱਲਦੀ ਹੈ।
ਜਿਹੜਾ ਇਹ ਈ ਰਿਕਸ਼ਾ ਇਹ ਸਾਰਾ ਲੋਨ ਤੇ ਹੈ?
ਹਾਂਜੀ, ਸਾਰਾ।
ਕਿੰਨੇ ਕਿੰਨੇ ਲੱਖ ਦਾ ਲੋਨ ਕਰਵਾਇਆ ਇਸ ਤੇ?
ਇਹ ਦੋ ਲੱਖ ਵੀਹ ਹਜ਼ਾਰ ਦਾ ਲੋਨ ਹੋਇਆ।
ਪ੍ਰਾਈਵੇਟ ਲੋਨ ਕਰਵਾਇਆ।
ਪ੍ਰਾਈਵੇਟ ਹੋਇਆ ਜੀ।
ਹੁਣ ਕਿੰਨੇ ਸਮੇਂ ਤੋਂ ਇਹ ਤੁਸੀਂ ਇਹ ਚਲਾ ਰਹੇ ਹੋ ਰਿਕਸ਼ਾ?
ਚਲਾ ਤੇ ਮੈਂ ਦੋ ਢਾਈ ਸਾਲ ਹੋ ਗਏ ਨੇ, ਆਪਣਾ ਲੈਣ ਨੂੰ ਹੋ ਗਏ ਚਾਰ ਪੰਜ ਮਹੀਨੇ।
ਪਹਿਲਾਂ ਕਿਰਾਏ ਤੇ ਲੈਂਦੇ?
ਕਿਰਾਏ ਤੇ ਚਲਾ ਰਹੀ ਸੀ।
ਉਹਦਾ ਕਿੰਨਾ ਕਿਰਾਇਆ ਹੁੰਦਾ ਸੀ?
ਉਹਦਾ ਡੇਲੀ ਤਿੰਨ ਸੌ ਦੇ ਰਹੀ ਸੀ।
ਤਿੰਨ ਸੌ ਰੁਪਏ ਦੇਣਾ ਹੀ ਦੇਣਾ ਹੁੰਦਾ।
ਹਾਂਜੀ, ਇੱਦਾਂ ਸਾਢੇ ਤਿੰਨ ਸੌ ਦੇ ਰਹੀ ਹਾਂ।
ਇਹਦਾ ਸਾਢੇ ਤਿੰਨ ਸੌ ਰੁਪਏ ਕਿਸ਼ਤ ਦੀ ਜਾ ਰਹੀ ਹੈ ਜੀ ਰੋਜ਼?
ਹਾਂਜੀ ਇਹ ਹਾਂਜੀ, ਕਿਸ਼ਤ ਜਾ ਰਹੀ ਹੈ ਇਹਦਾ ਸਾਢੇ। ਹਾਂਜੀ, ਡੇਲੀ ਦੇ ਰਹੀ।
ਨਹੀਂ, ਜਦੋਂ ਸਾਢੇ ਤਿੰਨ ਸੌ ਰੁਪਇਆ ਰੋਜ਼ ਚਲਿਆ ਜਾਂਦਾ, ਕਿੰਨੇ ਦਿਹਾੜੀ ਬਣ ਜਾਂਦੀ ਆ, ਗੁਜ਼ਾਰੇ ਜੋਗੇ ਪੈਸੇ ਬਚ ਜਾਂਦੇ ਨੇ ਕਿਸ਼ਤ ਕੱਢ ਕੇ, ਜਾਂ ਕਈ ਵਾਰ ਇੰਜ ਵੀ ਹੁੰਦਾ ਜਾਂ ਖਾਲੀ ਹੱਥ ਵਾਪਸ ਮੁੜਨਾ ਪੈਂਦਾ?
ਹੁੰਦਾ। ਕੱਲ ਹੁਣ ਕਿਸ਼ਤ ਕਿਸ਼ਤ ਮਸੇ ਪੂਰੀ ਕਰੀ ਹੈ।
ਹੂੰ
ਕਦੀ ਕਦੀ ਵੱਧ ਵੀ ਬਣ ਜਾਂਦੇ, ਲਾਟਰੀ ਹੈ, ਕਦੀ ਲੱਗ ਵੀ ਜਾਂਦੀ ਹੈ, ਕਦੀ ਨਹੀਂ ਵੀ ਲੱਗਦੀ। ਵਿੱਚ ਉਹਦੀ ਕਿਰਪਾ ਹੈ, ਜਿਸ ਤਰ੍ਹਾਂ ਉਹਨੇ ਰੱਖਣਾ ਰੱਖਣਾ।
ਕਿਤਨਾ
ਆਪ ਕੱਲ ਪੂਰੀ ਕਿਸ਼ਤ ਨਿਕਲੀ ਸੀ ਕੱਲ ਥੋੜਾ ਜਿਹਾ।
ਕੱਲ ਪੂਰੇ ਪੂਰੇ ਤਿੰਨ ਸੌ ਰੁਪਏ ਬਣਿਆ। ਮਨ ਕਈ ਵਾਰ ਮਨ ਵੀ ਟੁੱਟ ਜਾਂਦਾ ਫਿਰ ਜਦੋਂ ਇਸ ਤਰ੍ਹਾਂ ਹੁੰਦਾ।
ਪਹਿਲੇ ਤਾਂ ਬਹੁਤ ਹੁੰਦਾ ਸੀ, ਹੁਣ ਥੋੜਾ ਜਿਹਾ ਹਾਲਾਤਾਂ ਨੂੰ ਦੇਖ ਕੇ ਸਿਚੁਏ ਆਪਣੇ ਆਪ ਹੀ ਬੰਦਾ ਉਸ ਤਰ੍ਹਾਂ ਦਾ ਬਣ ਜਾ, ਆਦਤ ਬਣ ਜਾਂਦੀ ਹੈ।
ਹਾਂ, ਹੁਣ ਆਦਤ ਬਣ ਗਈ।
ਪਹਿਲੇ ਤਾਂ ਬਹੁਤ ਤਕਲੀਫ ਹੁੰਦੀ ਸੀ ਵੀ ਹਾਂ ਵੀ ਕੀ ਕਰਾਂਗੇ ਕੀ ਨਹੀਂ, ਫਿਰ ਆਪਣੇ ਆਪ ਹੀ।
ਇੰਜ ਹੁੰਦਾ ਜਦੋਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਕੱਲ ਸਿਰਫ ਤਿੰਨ ਸੌ ਰੁਪਏ ਹੀ ਬਣਿਆ, ਪੂਰੀ ਦਿਨ ਮਿਹਨਤ ਕਰਦੇ ਰਹੇ, ਸ਼ਾਮ ਨੂੰ ਜਦੋਂ ਇੱਕ ਪੈਸਾ ਵੀ ਘਰੇ ਨਹੀਂ ਲੈ ਕੇ ਗਏ, ਫਿਰ ਮਨ ਦੇ ਵਿੱਚ ਕਿਹੜੇ ਕਿਹੜੇ ਖਿਆਲ ਚੱਲ ਰਹੇ ਸੀ, ਕੀ ਕੀ ਲਿਆਉਣ ਬਾਰੇ ਪਹਿਲਾਂ ਸੋਚ ਰਹੇ ਸੀ ਕਿ ਜੇ ਵੱਧ ਪੈਸੇ ਬਣ ਗਏ ਕੀ ਕੀ ਚੱਲ ਰਿਹਾ ਸੀ?
ਹਾਂਜੀ। ਰਜੇ ਦੇਖ, ਹੁਣ ਰੋਜ਼ ਦੀ ਸਬਜ਼ੀ ਭਾਜੀ, ਦਵਾਈ ਬੂਟੀ, ਦਵਾਈ ਤਾਂ ਡੇਲੀ ਹੈ, ਦਵਾਈ ਨਾਲ ਰੱਖਦੀ ਹਾਂ ਫਿਲਹਾਲ ਵੀ ਮੈਂ।
ਹੂੰ
ਮੇਰੀ ਵੀ ਦਵਾਈ ਚੱਲਦੀ ਹੈ, ਥਾਇਰਾਇਡ, ਬੀ ਪੀ, ਸਾਰੀ ਗੋਡਿਆਂ ਦਵਾਈ ਖਾਏ ਬਗੈਰ ਤਾਂ ਮੈਂ ਬੈੱਡ ਤੋਂ ਵੀ ਨਹੀਂ ਉੱਠ ਸਕਦੀ ਗੋਡਿਆਂ ਕਰਕੇ।
ਹੂੰ ਤੁਹਾਡੇ ਗੋਡੇ ਨੂੰ ਕੀ ਪ੍ਰੋਬਲਮ ਆ? ਗੋਡੇ ਕੰਮ ਨਹੀਂ ਦਿੰਦੇ ਬਿਲਕੁਲ?
ਗੋਡੇ 'ਚ ਗੈਪ ਖਤਮ ਹੈ, ਗੈਪ ਖਤਮ ਹੈ, ਚੱਲਿਆ ਫਿਰਿਆ ਨਹੀਂ ਜਾਂਦਾ, ਦਿੱਕਤ ਹੈ।
ਗੈਪ ਖਤਮ ਹੋ ਫਿਰ ਇਹਨਾਂ ਦਾ ਇਲਾਜ ਕਰਵਾਉਣਾ ਨਹੀਂ ਹੋਣਾ?
ਕਰਵਾਉਣਾ ਤੇ ਹੈ, ਗੱਲ ਤੇ ਉਹੀ ਆ ਗਈ ਨਾ।
ਹੂੰ ਕਿੰਨਾ ਕਿੰਨਾ ਕੁ ਖਰਚਾ ਹੈਗਾ ਇਹਨਾਂ ਤੇ?
ਪੰਜ ਕੁ ਲੱਖ ਰੁਪਇਆ ਕਹਿ ਰਹੇ ਆ ਡਾਕਟਰ।
ਫਿਰ ਕੀ ਕਰੋਗੇ, ਪੈਸੇ ਕਿੱਥੋਂ ਲੈ ਕੇ ਆਵੋਗੇ ਇੰਨੇ?
ਇੰਝ ਹੀ ਚੱਲ ਰਿਹਾ ਹਜੇ ਤਾਂ, ਪੈਸੇ ਹੈ ਨਹੀਂ, ਚੱਲ ਰਿਹਾ।
ਰੱਬ ਆਸਰੇ ਆ।
ਰੱਬ ਆਸਰੇ ਚੱਲ।
ਹੂੰ ਬੇਟਾ ਕੀ ਕਰਦਾ ਤੁਹਾਡਾ? ਹੂੰ
ਸੈਟਿੰਗ ਕਰ ਰਿਹਾ ਆਪਣੀ ਹਜੇ। ਮੈਂ ਇਹ ਕਹਿ ਰਹੀ ਹਾਂ, ਜਿੱਧਰ ਉੱਧਰ ਦਿਲ ਹੈ ਉੱਧਰ ਕੰਮ ਕਰ ਲਏ, ਉਹਦੀ ਵੀ ਸਾਰੀ ਲਾਈਫ ਹੈ ਆਪਣੀ ਤੇ ਲੰਘ ਗਈ।
ਹੂੰ
ਹੁਣ ਮੈਂ ਧੱਕੇ ਨਾਲ ਉਹਨੂੰ ਹੋਰ ਪਾਸੇ ਲਾਵਾਂ ਤੇ ਫਿਰ ਗਲਤ ਹੈ।
ਸਵੇਰੇ ਕਿੰਨੇ ਵਜੇ ਆ ਜਾਂਦੇ ਹੋ ਇਸ ਕੰਮ ਤੇ? ਫਿਰ ਕਿੰਨੇ ਵਜੇ ਘਰੋਂ ਨਿਕਲਦੇ ਹੋ ਕੰਮ ਕਰ ਕਰ
ਮੈਂ ਸਵੇਰੇ ਸੱਤ, ਪੂਰੇ ਸੱਤ ਵਜੇ ਨਿਕਲ ਜਾਂਦੀ ਹਾਂ, ਪੌਣੇ ਸੱਤ ਵਜੇ। ਸੱਤ ਵਜੇ ਮੈਂ ਬੱਚੇ ਚੱਕਣੇ ਹੁੰਦੇ ਆ।
ਸਾ ਫਿਰ ਰਾਤ ਨੂੰ ਕਿੰਨੇ ਵਜੇ ਤੱਕ ਕੰਮ ਕਰਦੇ ਹੋ ਸ਼ਾਮ ਨੂੰ?
ਨੌ ਸਾਢੇ ਨੌ ਵੱਜ ਜਾਂਦੇ ਆ।
ਸਾਢੇ ਨੌ ਵੱਜ ਜਾਂਦੇ ਨੇ ਰੋਜ਼?
ਹਾਂ ਹਾਂ, ਦੁਪਹਿਰੀ ਘੰਟੇ ਦੋ ਘੰਟੇ ਵਾਸਤੇ ਘਰ ਚਲੀ ਜਾਂਦੀ ਹਾਂ।
ਘਰੇ
ਇਹਨੂੰ ਥੋੜ੍ਹੀ ਜਿਹੀ ਚਾਰਜਿੰਗ 'ਤੇ ਵੀ ਲਾਉਂਦੀ ਹਾਂ, ਰੋਟੀ ਫੁਲਕਾ ਵੀ।
ਘਰੇ ਖਾ ਕੇ ਆਉਂਦੇ ਫਿਰ ਘਰੇ ਜਾ ਕੇ ਆਉਂਦੇ ਹੋ?
ਹਾਂਜੀ ਹਾਂਜੀ, ਘਰੇ ਜਾ ਕੇ ਆਉਂਦੇ ਆ, ਉਹਨਾਂ ਨੂੰ ਵੀ ਖਵਾਉਣਾ ਹੈ, ਆਪ ਵੀ ਖਾਣਾ ਹੈ।
ਹੂੰ ਤਾਂ ਹੁਣ ਉਹ ਪਤੀ ਬਿਲਕੁਲ ਨਹੀਂ ਤੁਰ ਫਿਰ ਸਕਦੇ, ਜੇਕਰ ਉਹਨਾਂ ਦਾ ਇਲਾਜ ਹੋ ਜਾਵੇ, ਜੇਕਰ ਉਸ ਬਿਮਾਰੀ ਦਾ ਇਲਾਜ ਹੋ ਜਾਵੇ?
ਇਹ ਹੈ। ਉਹ ਦਵਾਈ ਚੱਲ ਰਹੀ ਹੈ, ਡਾਕਟਰ ਕਹਿੰਦੇ ਵੀ ਲੱਤਾਂ ਨਹੀਂ ਹੁਣ ਇਹਨਾਂ ਦੀਆਂ ਤੁਰਦੀਆਂ।
ਲੱਤਾਂ ਨਹੀਂ ਕੰਮ ਕਰ,
ਨਾ, ਦਵਾਈ ਮਤਲਬ ਖਵਾਈ ਜਾਓ ਇਹਨਾਂ ਨੂੰ।
ਫਿਰ ਤੁਹਾਡੇ ਤੇ ਜ਼ਿੰਮੇਵਾਰੀ ਆ ਗਈ ਸਾਰੀ ਹੁਣ।
ਹਾਂਜੀ, ਜ਼ਿੰਮੇਵਾਰੀ ਸਾਰੀ ਮੇਰੇ 'ਤੇ।
ਹੋਰ ਕੀ ਕੀ ਕ- ਹੋਰ ਕੋਈ ਰੁਜ਼ਗਾਰ ਦਾ ਕੋਈ ਸਾਧਨ ਹੈ ਤੁਹਾਡੇ ਤੋਂ ਇਲਾਵਾ? ਅ, ਬੱਚਾ ਕ- ਕਿੰਨੀ ਕੁ ਉਮਰ ਹੈ ਬੱਚੇ ਦੀ?
ਬੱਚਾ ਹੈ ਤੇ ਬਾਈ ਸਾਲ ਦਾ ਹੈ, ਉਹ ਆਪਣੀ ਸੈਟਿੰਗ ਕਰ ਰਿਹਾ।
ਹੂੰ
ਉਹ ਹੁਣ ਕਹਿ ਸਕਦੀ ਹਾਂ ਮੈਂ, YouTube 'ਤੇ ਹੀ ਵੀਡੀਓ ਪਾਉਂਦਾ ਉਹ।
ਹੂੰ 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 ਪਰ ਹਾਲੇ ਮਿਹਨਤ ਕਰ ਰਿਹਾ ਜਾਣੀ ਜਾਣੀ ਕਿ
ਮਿਹਨਤ ਕਰ ਰਿਹਾ, ਹਜੇ ਸ਼ੁਰੂਆਤ ਹੈ, ਇੱਕ ਮਹੀਨਾ ਹਜੇ ਪ੍ਰੋਪਰ ਹੋਇਆ ਨਹੀਂ ਉਹਦਾ ਮੋਨੀਟਾਈਜ਼ ਹੋਏ ਨੂੰ ਚੈਨਲ।
ਹੂੰ
ਫਿਰ ਤੁਸੀਂ ਖੁਦ ਚੈਨਲ ਬਣਾ ਰਹੇ ਹੋ, ਤੁਹਾਨੂੰ ਪਤਾ ਵੀ ਕਿੰਨੀ ਮਿਹਨਤ ਲੱਗਦੀ ਹੈ।
ਹੂੰ
ਤਿੰਨ ਸਾਲ ਹੋ ਗਏ ਉਹਨੂੰ ਲੱਗੇ ਨੂੰ।
ਹੂੰ
ਉਹਦਾ ਰੁਝਾਨ ਹੀ ਉੱਧਰ ਹੈ, ਫਿਰ ਮੈਂ ਕਹਿੰਦੀ ਹਾਂ ਵੀ ਉੱਧਰ ਹੀ ਆਪਣਾ ਕੈਰੀਅਰ ਬਣਾ ਲਏ ਤੇ ਚੰਗੀ ਗੱਲ ਹੈ।
ਸਾਰਾ ਦਿਨ ਕੰਮ ਕਰਦੇ ਰਹਿੰਦੇ ਹੋ ਕਿ ਫਿਰ ਦ- ਜਿਵੇਂ ਜਿਸ ਤਰ੍ਹਾਂ ਮੈਂ ਦੇਖ ਰਿਹਾ ਸੀ ਕਿ ਕਈ ਵਾਰ ਤੁਰੇ ਜਾਂਦੇ ਹੁੰਦੇ ਨੇ ਕੋਈ ਮੁਸਾਫਰ, ਪੈਸੇ ਨੂੰ ਲੈ ਕੇ ਵੀ ਅੜ ਜਾਂਦੇ ਨੇ ਵੀ ਅਸੀਂ ਤਾਂ ਇੰਨੇ ਪੈਸੇ ਹੀ ਦੇਵਾਂਗੇ।
ਹਾਂ, ਉਹਨਾਂ ਨੇ ਦੂਰ ਜਾਣਾ ਸੀ, ਪੈਸੇ ਘੱਟ ਦੇ ਰਹੇ ਸੀ, ਫਿਰ ਇਸ ਕਰਕੇ ਮੈਂ ਮੈਂ ਕਿਹਾ ਇਸ ਤੋਂ ਚੰਗਾ ਮੈਂ ਘਰ ਜਾ ਕੇ ਰੋਟੀ ਨਾਲੇ ਉਹਨਾਂ ਨੂੰ ਖਵਾਵਾਂਗੀ, ਨਾਲੇ ਆਪ ਖਾਵਾਂਗੀ, ਕੀ ਫਾਇਦਾ।
ਸਮਝੌਤਾ ਵੀ ਕਰਨਾ ਪੈਂਦਾ ਕਈ ਵਾਰ ਜਦੋਂ ਪੈਸੇ ਨਹੀਂ ਬਣਦੇ ਆਪਦੇ ਆਪ ਦੇ ਨਾਲ ਵੀ ਹਾਂ ਚੱਲ ਘੱਟ।
ਹਾਂ, ਕਰਨੀ ਕਰਨੀ ਪੈਂਦੀ ਹੈ ਸੈਟਿੰਗ ਅਗਰ ਹੁੰਦੀ ਹੋਵੇ ਤਾਂ। ਜੇ ਜ਼ਿਆਦਾ ਦੂਰ ਦੀ ਹੋਵੇ ਫਿਰ ਮਨ ਦੁਖਦਾ ਹੈਗਾ ਫਿਰ ਜਾਣ ਵਿੱਚ ਵੀ।
ਹੂੰ।
ਜਦ ਪੈਸੇ ਪ੍ਰੋਪਰ ਨਹੀਂ ਦੇ ਰਹੇ, ਚੱਲ ਥੋੜ੍ਹਾ ਬਹੁਤ ਅੱਗੇ ਪਿੱਛੇ ਐਡਜਸਟ ਉਹਨਾਂ ਨੂੰ ਵੀ, ਉਹ ਵੀ ਕਰਨ, ਅਸੀਂ ਵੀ ਕਰ ਲੈਂਦੇ ਹਾਂ, ਇਹ ਜਿਹੀ ਗੱਲ ਨਹੀਂ ਹੈ।
ਸਵੇਰੇ ਫਿਰ ਦਵਾਈ ਖਾ ਕੇ ਚੱਲਦੇ ਹੋ ਗੋਡਿਆਂ ਕਿਉਂਕਿ ਦਰਦ?
ਦਵਾਈ ਤਾਂ ਪਹਿਲੇ ਦਵਾਈ ਖਾਂਦੇ ਹਾਂ, ਫਿਰ ਚਾਹ ਪੀਂਦੇ ਹਾਂ।
ਫੇਰ ਚਾਹ ਵੀ ਨਹੀਂ ਪਹਿਲਾਂ ਸਵੇਰੇ ਤੇ ਦਵਾਈ ਖਾਣੀ ਪੈਂਦੀ।
ਖਾਣੀ ਪੈਂਦੀ ਹੈ।
ਅੱਖਾਂ ਤੁਹਾਡੇ ਭਾਵੁਕ ਹੁੰਦੇ ਹੋਏ ਮੈਨੂੰ ਲੱਗਦਾ ਤੁਹਾਨੂੰ ਅੱਖਾਂ 'ਚ ਹੰਝੂ ਆ ਰਹੇ।
ਮੈਂ ਬਸ ਮੈਂ ਬਹੁਤ ਜਲਦੀ ਹੋ ਜਾਂਦੀ ਹਾਂ।
ਹੂੰ ਰੱਬ ਨਾਲ ਗਿਲਾ ਕੋਈ? ਹੂੰ ਹੂੰ ਹੂੰ
ਕੋਈ ਨਹੀਂ ਹੈ, ਰੋਟੀ ਦੇ ਰਿਹਾ। ਉਹ ਵੀ ਹੈ ਜਿਹੜੇ ਬਿਲਕੁਲ ਨਹੀਂ ਕ ਮੰਗ ਕੇ ਖਾਂਦੇ ਆ, ਕਮਾ ਨਹੀਂ ਸਕਦੇ, ਉਹਨਾਂ ਨਾਲੋਂ ਤਾਂ ਬਹੁਤ ਬੈਟਰ ਹੈਗੇ ਆ।
ਹੂੰ ਹੂੰ
ਬਸ ਮੈਂ ਕਹਿੰਦੀ ਹਾਂ ਪਰਮਾਤਮਾ ਹਿੰਮਤ ਦੇਈ ਜਾਏ, ਮੁਹਤਾਜੀ ਨਾ ਦਿਖਾਏ ਕਿਸੇ ਦੀ।
ਹੂੰ ਕਿਸੇ ਮੂਹਰੇ ਹੱਥ ਨਾ ਅੱਡਣੇ ਪੈਣ।
ਨਾ, ਇੰਨਾ ਕੁ ਵੀ ਚੱਲੀ ਜਾਏ ਨਾ, ਸ਼ੁਕਰ ਹੈ। ਸ਼ੁਕਰ ਮਨਾਉਂਦੀ ਹਾਂ ਪਰਮਾਤਮਾ ਦਾ।
ਜਦੋਂ ਪਤੀ ਤੁਹਾਡਾ ਟਰੱਕ ਡਰਾਈਵਰ ਸੀ ਉਦੋਂ ਤਾਂ ਫਿਰ ਘਰ ਦੇ ਹਾਲਾਤ ਬਿਲਕੁਲ ਤਾਂ ਠੀਕ ਰਹੇ ਹੋਣਗੇ ਬਿਲਕੁਲ, ਫਿਰ ਤਾਂ ਹੀ ਤੁਸੀਂ ਇਹ ਕੰਮ, ਫਿਰ ਕਿੰਨਾ ਕੁ ਔਖਾ ਸੀ ਉਸ ਸਮੇਂ ਤੇ?
ਟਰੱਕ ਡਰਾਈਵਰਾਂ ਦੀ ਕਿੰਨੀ ਕੁ ਤਨਖਾਹ ਹੁੰਦੀ ਹੈ, ਇਹ ਹੈ ਵੀ ਗੁਜ਼ਾਰਾ ਹੋ ਰਿਹਾ ਸੀ, ਮੈਨੂੰ ਨਹੀਂ ਬਾਹਰ ਨਿਕਲਣਾ ਪੈਂਦਾ ਸੀ।
ਹੂੰ
ਵੀ ਚੱਲ ਰੋਟੀ ਖਾ ਰਹੇ ਸੀ ਇਸ।
ਹੂੰ ਇੱਕ ਔਰਤ ਦੇ ਲਈ ਸੜਕਾਂ ਤੇ ਇਸ ਤਰ੍ਹਾਂ ਕੰਮ ਕਰਨਾ ਕਿੰਨਾ ਕੁ ਔਖਾ ਲੱਗਦਾ ਤੁਹਾਨੂੰ? ਪਹਿਲਾਂ ਪਹਿਲਾਂ ਔਖਾ ਲੱਗਿਆ, ਹੁਣ ਕਿਸ ਤਰ੍ਹਾਂ ਲੱਗ ਰਿਹਾ?
ਸ਼ੁਰੂ 'ਚ ਤਾਂ ਹੁਣ ਕਈ ਹੈ, ਦੇਖੋ ਦੁਨੀਆ ਨੈਗੇਟਿਵ ਵੀ ਹੈ, ਪੋਜ਼ੀਟਿਵ ਵੀ ਹੈ।
ਹੂੰ
ਕਈ ਤਾਂ ਪੂਰਾ ਐਨ ਹੱਲਾਸ਼ੇਰੀ ਦੇ ਕੇ ਜਾਂਦੇ ਆ, ਖੁਸ਼ ਹੁੰਦੇ ਆ, ਬਹੁਤ ਵਧੀਆ ਲੱਗਿਆ।
ਘਰ ਹੂੰ
ਕਈ ਤਾਂ ਬੈਠਦੇ ਨਹੀਂ, ਲੇਡੀਜ਼ ਹੀ ਇਹੋ ਜਿਹੀਆਂ ਜਿਹੜੀਆਂ ਬੈਠਦੀਆਂ ਨਹੀਂ, ਜੈਂਟਸ ਖੁਦ ਨਹੀਂ ਅਸੀਂ ਤਾਂ ਭੈਣ ਜੀ ਨਾਲ ਹੀ ਜਾਣਾ, ਅਸੀਂ ਤਾਂ ਤੁਹਾਡੇ ਨਾਲ ਹੀ ਜਾਣਾ।
ਹੂੰ ਹੂੰ
ਤਾਂ ਹਰੇਕ ਰੰਗ ਬਿਰੰਗੀ ਦੁਨੀਆ ਬੇਟਾ, ਬਹੁਤ ਤਰ੍ਹਾਂ ਦੀ ਹੈ।
ਹੁਣ ਤੱਕ ਦੇ ਤਜਰਬੇ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਸਿੱਖੀਆਂ ਸਮਾਜ ਤੋਂ, ਕੀ ਕੀ ਸਿੱਖਿਆ ਤੂੰ ਹੁਣ ਤੱਕ ਦੇ ਤਜਰਬੇ ਦੇ ਵਿੱਚ?
ਬਸ ਇਹੀ ਹੈ ਰਾਜੇ, ਜੇ ਆਪ ਚੱਲਦੇ ਹਾਂ ਤਾਂ ਸਭ ਕੁਛ ਹੈਗਾ। ਜੇ ਤੁਹਾਡੇ ਹੱਡ ਪੈਰ ਨਹੀਂ ਚੱਲਦੇ, ਜੇ ਤੁਹਾਡੀ ਕੋਈ ਦਿੱਕਤ ਹੈ, ਕੋਈ ਪਰੇਸ਼ਾਨੀ ਹੈ, ਕੋਈ ਨਹੀਂ ਖੜਾ ਹੁੰਦਾ ਜੀ।
ਅੱਛਾ, ਕੋਈ ਰਿਸ਼ਤੇਦਾਰ ਸਾਥ ਦਿੰਦੇ ਨੇ, ਕੋਈ ਪਰਿਵਾਰ, ਕੋਈ ਹੋਰ ਰਿਸ਼ਤੇਦਾਰ ਸਾਥ ਦੇ ਦਿੰਦਾ ਫਿਰ ਇਹ ਔਖੇ ਸਮੇਂ 'ਚ ਕਿ ਨਹੀਂ?
ਮਾੜੇ ਟਾਈਮ 'ਚ ਕੋਈ ਨਹੀਂ ਹੁੰਦਾ। ਅਗਰ ਕੋਈ ਦੇਗਾ ਅਗਰ ਦੇਗਾ ਵੀ ਤੇ ਅਹਿਸਾਨ ਜਤਾਏਗਾ।
ਹੂੰ
ਜੇ ਅੱਜ ਕੱਲ੍ਹ ਨਾ ਹੈ ਨਹੀਂ ਟਾਈਮ ਰਿਹਾ ਨਹੀਂ, ਉਹ ਵਕਤ ਪਹਿਲੇ ਵਾਲਾ ਬਹੁਤ ਵਧੀਆ ਸੀ।
ਉਹ ਸਮਾਂ ਲੰਘ ਗਿਆ ਜਦੋਂ ਪਰਿਵਾਰ ਇਕੱਠੇ ਮਿਲ ਕੇ ਬੈਠਦੇ ਸੀ, ਜਾਂ ਕੋਈ ਰਿਸ਼ਤੇਦਾਰ ਜਾਂ ਕੋਈ ਹੈ ਨਾ ਉਹ ਮਦਦ ਕਰਦੇ ਸੀ ਨਾ, ਉਹ ਅਹਿਸਾਨ ਨਹੀਂ ਜਤਾਉਂਦੇ ਸੀ ਫਿਰ ਉਹ।
ਬਹੁਤ ਵਧੀਆ ਟਾਈਮ। ਪਰਿਵਾਰ ਪਰਿਵਾਰ ਤਾਂ ਦੂਰ ਦੀ ਗੱਲ ਹੈ ਰਾਜੇ, ਆਂਢੀ ਗੁਆਂਢੀ ਵੀ ਸਾਥ ਦਿੰਦੇ ਹੁੰਦੇ ਸੀ।
ਹੁਣ ਹੁਣ ਤਾਂ ਕੋਈ ਪੁੱਛਦਾ ਨਹੀਂ ਹੈ।
ਹੁਣ ਤਾਂ ਸਕੇ ਨਹੀਂ, ਖੂਨ ਦੇ ਰਿਸ਼ਤੇ ਫਿੱਕੇ ਪੈ ਗਏ। ਖੂਨ ਹੀ ਚਿੱਟਾ ਹੋ ਚੁੱਕਾ ਹੁਣ ਤਾਂ, ਉਹ ਰਿਹਾ ਨਹੀਂ।
ਹੂੰ
ਚੱਲੇ ਜਾਂਦੇ।
ਫਿਰ ਗੋਡਿਆਂ ਦਾ ਇਲਾਜ ਕਰਵਾਉਣਾ ਚਾਹੁੰਦੇ ਹੋ? ਮਨ ਦੇ ਵਿੱਚ ਚੱਲ ਤਾਂ ਰਿਹਾ ਹੋਣਾ ਵੀ ਇਲਾਜ ਕਰਵਾ ਕੇ ਵਧੀਆ ਤੰਦਰੁਸਤ ਹੋ ਕੇ ਕੰਮ ਕਰਾਂ।
ਦੇਖ ਰਾਜੇ, ਹੁਣ ਚੌਵੀ ਘੰਟੇ ਮੈਂ ਦਰਦ 'ਚ ਰਹਿੰਦੀ ਹਾਂ।
ਹੂੰ
ਕਿਹੜਾ ਨਹੀਂ ਚਾਹੇਗਾ ਕਿ ਮੈਂ
ਕਿਆ ਫਿਰ ਦਿਨ 'ਚ ਦਵਾਈ ਲੈਂਦੇ ਹੋ?
ਦੋ ਵਾਰੀ ਲੈਂਦੀ ਹਾਂ ਦਰਦ ਦੀ। ਹੋਰ ਤਾਂ ਮੈਂ ਥਾਇਰਾਇਡ ਵਗੈਰਾ ਉਹ ਤਾਂ ਚੱਲ ਚੱਲੀ, ਅੱਜ ਕੱਲ੍ਹ ਇਹ ਤਾਂ ਨੋਰਮਲ ਹੈ ਥਾਇਰਾਇਡ, ਬੀ ਪੀ। ਮੈਂ ਇਹ ਨਹੀਂ ਕਹਿੰਦੀ ਵੀ ਹਾਂ ਮੈਨੂੰ ਹੀ ਲੱਗਿਆ ਹੈ ਨਾ, ਇਹ ਤਾਂ ਅੱਜ ਕੱਲ੍ਹ ਹਰੇਕ ਨੂੰ ਹੀ ਹੋ ਰਿਹਾ ਹੈਗਾ।
ਬਿਲਕੁਲ ਨਹੀਂ ਤੁਰ ਸਕਦੇ?
ਨਾ, ਇੰਨਾ ਨਹੀਂ, ਘਰ ਮਤਲਬ ਥੋੜ੍ਹਾ ਬਹੁਤਾ ਤੁਰ ਲੈਂਦੀ ਹਾਂ। ਐ ਨਹੀਂ ਜੇ ਮੈਨੂੰ ਤੁਰ ਕੇ ਇੱਥੇ ਤੱਕ ਆਉਣਾ ਪਵੇ, ਨਹੀਂ ਮੁਸ਼ਕਿਲ ਹੈ।
ਬੇਟੇ ਨੂੰ ਕਿੱਥੇ ਤੱਕ ਪੜ੍ਹਾਇਆ ਫਿਰ? ਕਿੰਨਾ ਕਿੰਨੀਆਂ ਕਲਾਸਾਂ ਬੇਟਾ ਪੜ੍ਹਿਆ, ਕਿੰਨੀ ਕੁ ਪੜ੍ਹਾਈ?
ਮੈਟ੍ਰਿਕ ਕਰੀ ਆ ਮੈਂ।
ਮੈਟ੍ਰਿਕ ਕੀਤੀ, ਅੱਗੇ ਨਹੀਂ ਫਿਰ ਪੜ੍ਹਾ ਸਕੇ ਘਰ ਦੇ ਹਾਲਾਤ ਕਰਕੇ?
ਹਾਂ। ਨਾ, ਪੜ੍ਹਾ ਨਹੀਂ ਸਕੇ ਰਾਜੇ, ਪ੍ਰੋਪਰ ਫੀਸਾਂ ਨਹੀਂ ਭਰ ਸਕਦੀ ਸੀ।
ਫੀਸਾਂ ਵੀ ਕਿਵੇਂ ਰੁਕ ਗਈਆਂ ਸੀ ਵਿੱਚ ਵਿਚਾਲੇ?
ਰੁਕ ਗਈਆਂ ਰਾਜੇ, ਦਿੱਤੀਆਂ ਗਈਆਂ, ਹਜੇ ਤੱਕ ਨਹੀਂ ਦਿੱਤੀਆਂ ਗਈਆਂ, ਐਵੇਂ ਕਵਾਂ ਮੈਂ।
ਹੂੰ ਪੜ੍ਹਨਾ ਚਾਹੁੰਦਾ ਸੀ ਬੇਟਾ,
ਹਾਂਜੀ।
ਘਰ ਦੇ ਹਾਲਾਤਾਂ ਕਰਕੇ ਵਿੱਚ ਵਿਚਾਲੇ ਪੜ੍ਹਾਈ ਛੁੱਟ ਗਈ। ਇੱਕੋ ਬੇਟਾ?
ਇੱਕ ਬੇਟਾ, ਦੋ ਬੇਟੀਆਂ।
ਦੋ ਬੇਟੀਆਂ। ਬੇਟੀਆਂ ਵਿਆਹੀਆਂ ਗਈਆਂ?
ਬੇਟੀ ਬੇਟੀ ਵੀ ਛੋਟੀ, ਮੈਂ ਸਤਾਰਾਂ ਸਾਲ ਦੀ ਵਿਆਹ 'ਤੇ ਸੀ ਹਾਲਾਤਾਂ ਕਰਕੇ ਹੀ।
ਹੂੰ
ਛੋਟੀ ਬੇਟੀ ਮੇਰੀ ਭੈਣ ਨੇ ਰੱਖੀ ਹੋਈ ਹੈ, ਉਹ ਕਰ ਰਹੀ ਹੈ ਪਰਵਰਿਸ਼, ਪੜ੍ਹਾ ਲਿਖਾ ਰਹੀ ਹੈ।
ਕਿਹੜੇ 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 ਹਾਲਾਤਾਂ ਦੇ ਵਿੱਚ ਕਰਜ਼ਾ ਵੀ ਚੁੱਕਣਾ ਪਿਆ ਜਦੋਂ ਬੇਟੀ ਦਾ ਵਿਆਹ ਕੀਤਾ ਫਿਰ?
ਬਸ ਕੁਛ ਮੇਰੇ ਪਾਪਾ ਨੇ ਕਰਿਆ, ਭੈਣ ਨੇ ਕਰਿਆ, ਕੁਛ ਆਂਢੀਆਂ ਗੁਆਂਢੀਆਂ, ਜਾਣ ਪਛਾਣ ਵਾਲੇ, ਉੱਧਰ ਹੀ ਪੇਕਿਆਂ ਵੱਲੋਂ ਸਹਾਰਾ ਦਿੱਤਾ ਲੋਕਾਂ ਨੇ, ਬਸ ਇਹੀ ਵਿਆਹ ਸੀ।
ਕਰਜ਼ਾ ਵੀ ਜੀ ਘਰ ਤੇ ਚੜਿਆ ਪਿਆ ਕੁਛ ਤੋਂ ਇਸ ਤੋਂ ਇਲਾਵਾ, ਇਹ ਰਿਕਸ਼ੇ ਤੋਂ ਇਲਾਵਾ ਹੋਰ ਵੀ ਕਰਜ਼ਾ ਹੈ?
ਹੈ ਥੋੜ੍ਹਾ ਬਹੁਤ।
ਖੁੱਲ੍ਹ ਕੇ ਦੱਸੋ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ।
ਥੋੜ੍ਹਾ ਬਹੁਤ ਹੈਗਾ ਰਾਜੇ, ਚਾਲੀ ਪੰਜਾਹ ਕੁ ਹਜ਼ਾਰ ਰੁਪਇਆ ਹੈਗਾ। ਮੇਰਾ ਸਾਲ ਦਾ ਬਿੱਲ ਰੁਕਿਆ ਪਿਆ, ਮੇਰੇ ਤੋਂ ਉਹ ਨਹੀਂ ਭਰਿਆ ਜਾ ਰਿਹਾ।
ਕਿੰਨਾ ਬਿੱਲ ਆ ਗਿਆ?
ਇਕਤਾਲੀ ਹਜ਼ਾਰ ਰੁਪਇਆ।
ਉਹ ਕਿਵੇਂ ਆ ਗਿਆ? ਨਾਲੇ ਕਹਿੰਦੇ ਮਾਫ
ਨਹੀਂ, ਮਾਫ ਨਹੀਂ ਹੈ, ਮਾਫ ਨਹੀਂ ਹੋਇਆ ਮੇਰਾ, ਆ ਰਿਹਾ ਆ ਰਿਹਾ ਮੇਰਾ ਤਾਂ।
ਨਹੀਂ ਜੇ ਹੁਣ ਤਾਂ ਨਹੀਂ, ਹੁਣ ਤਾਂ ਸਰਕਾਰ ਨੇ ਯੂਨਿਟਾਂ ਮਾਫ ਕੀਤੀਆਂ ਹੋਈਆਂ ਨੇ, ਬਿੱਲ ਕਿਵੇਂ ਆ ਗਿਆ? ਕਿ ਉਹ ਨਹੀਂ ਭਰਿਆ ਨਹੀਂ ਗਿਆ ਕਈ ਸਾਲਾਂ ਤੋਂ, ਜਾਂ ਕਿੰਨੇ ਟਾਈਮ ਤੋਂ ਨਹੀਂ ਭਰਿਆ?
ਸਾਲ ਹੋ ਗਿਆ, ਭਰਿਆ ਨਹੀਂ ਗਿਆ ਮੇਰੇ ਤੋਂ।
ਹੂੰ
ਸਾਲ ਹੋ ਗਿਆ। ਪਹਿਲੇ ਕੰਮ ਨਹੀਂ ਸੀ, ਹੁਣ ਕੰਮ ਚੱਲ ਰਿਹਾ, ਇੰਨਾ ਪੈਸੇ ਬਣਦੇ ਨਹੀਂ ਵੀ ਮੈਂ ਇਕੱਠੇ ਕਰਕੇ ਭਰ ਸਕਾਂ।
ਇਕਤਾਲੀ ਹਜ਼ਾਰ ਰੁਪਏ ਫਿਰ ਕਿਵੇਂ ਭਰੋਗੇ?
ਦੇਖਦੇ ਹਾਂ, ਅਈ ਦਿਨ ਰਾਤ ਸੋਚ ਖਾਈ ਜਾਂਦੀ ਹੈ, ਕਰੀਏ ਕੀ, ਹੱਲ ਕਰਾਂ।
ਲਾਈਟ ਚੱਲ ਰਹੀ ਹੈ?
ਲਾਈਟ ਚੱਲਦੀ ਹੈ, ਫਿਲਹਾਲ ਤੇ ਚੱਲਦੀ ਹੈ, ਪਰ ਹੁਣ ਦੇਖੋ ਕਿੰਨੇ ਦਿਨ ਹੈ।
ਹੂੰ
ਇਹ ਹੈ ਤੇ ਨਹੀਂ, ਹਜੇ ਤੱਕ ਕੋਈ ਨਹੀਂ ਆਇਆ, ਹਜੇ ਤੱਕ ਨਹੀਂ ਆਇਆ ਕੋਈ।
ਕਿਆ ਆ ਵੀ ਜਾਂਦੇ ਨੇ ਕਈ ਵਾਰ ਕੱਟਣ ਕਨੈਕਸ਼ਨ? ਹੂੰ
ਦੇਖਦੇ ਆ ਐਤਕੀ, ਮੈਂ ਸੋਚ ਰਹੀ ਸੀ ਕਿ ਇਸ ਤੋਂ ਫੜਾਂ, ਚੱਲ ਦੋ ਤਿੰਨ ਵਾਰੀ ਕਰਕੇ ਭਰਾਂ।
ਹੂੰ ਬਿੱਲ ਜਾਣੀ ਜਦੋਂ ਭਰਿਆ ਨਹੀਂ, ਫਿਰ ਉਹ ਇਕੱਠਾ ਹੁੰਦਾ ਹੋਇਆ ਇਕੱਠਾ ਹੁੰਦਾ ਹੋ ਗਿਆ, ਇਕਤਾਲੀ ਹਜ਼ਾਰ ਰੁਪਏ ਬਣ ਗਿਆ।
ਇਕੱਠਾ ਹੁੰਦਾ ਹੁੰਦਾ, ਹਾਂ, ਇਕੱਠਾ ਹੋ ਗਿਆ, ਸਾਲ ਹੋ ਗਿਆ।
ਹੂੰ
ਹਾਂ, ਸਾਲ ਹੋ ਗਿਆ, ਬਿੱਲ ਨਹੀਂ ਭਰਿਆ ਗਿਆ ਮੇਰੇ ਤੋਂ।
ਫਿਰ ਵੀ ਤੁਸੀਂ ਇੰਨਾ ਹੌਸਲਾ ਰੱਖਿਆ ਹੋਇਆ ਇੰਨੀਆਂ ਮੁਸੀਬਤਾਂ ਦੇ ਬਾਵਜੂਦ, ਕਿਹੜੀ ਚੀਜ਼ ਆ ਜਿਹੜੀ ਤੁਹਾਨੂੰ ਹੌਸਲਾ ਦਿੰਦੀ ਰਹਿੰਦੀ ਹੈ ਵੀ ਨਹੀਂ, ਉੱਠ, ਕੰਮ ਵੀ ਕਰਨਾ ਆਪਾਂ ਨੇ, ਖਰਚੇ ਵੀ ਕੱਢਣੇ ਨੇ, ਪਰਿਵਾਰ ਨੂੰ ਵੀ ਪਾਲਣਾ, ਆਪਣੇ ਘਰ ਵਾਲੇ ਨੂੰ ਵੀ ਸੰਭਾਲਣਾ, ਬੇਟੇ ਨੂੰ ਵੀ ਸੰਭਾਲਣਾ?
ਜਦ ਬੱਚੇ ਜ਼ਿੰਮੇਦਾਰੀਆਂ ਪੈਂਦੀਆਂ ਨਾ, ਆਪਣੇ ਆਪ ਹੀ ਪਰਮਾਤਮਾ ਹਿੰਮਤ ਦਿੰਦਾ ਬੱਚਿਆਂ ਨੂੰ ਦੇਖ ਕੇ।
ਹੂੰ
ਜ਼ਰੂਰਤ, ਆਪਣੀ ਜ਼ਰੂਰਤ ਵੀ ਮੈਨੂੰ ਮਾਰਦੀ ਹੈ, ਕਿਉਂ ਮੈਂ ਜੇ ਦਵਾਈ ਖਾਵਾਂਗੀ ਮੈਂ ਤੁਰਾਂਗੀ, ਨਹੀਂ ਤੇ ਮੈਂ ਵੀ ਮੰਜੇ 'ਤੇ ਪੈ ਜਾਵਾਂਗੀ।
ਹੂੰ
ਉਹ ਮੈਨੂੰ ਉਸ ਕਰਕੇ ਮੈਨੂੰ ਉੱਠਣਾ ਪੈਂਦਾ,
ਕਈ
ਕਿਉਂਕਿ ਮੈਨੂੰ ਤਾਂ ਬੈੱਡ 'ਤੇ ਬੈਠੀ ਨੂੰ ਵੀ ਦਵਾਈ ਚਾਹੀਦੀ ਹੈ, ਜੇ ਤੁਰਾਂਗੀ ਤਾਂ ਵੀ ਦਵਾਈ ਚਾਹੀਦੀ ਹੈ।
ਹੂੰ
ਇਹ ਹੈ, ਹੌਸਲਾ ਤਾਂ ਤਾਂ ਹੀ ਮਿਲਦਾ ਵੀ ਉੱਠ, ਜੇ ਉੱਠੇਂਗੀ ਤਾਂ ਕੁਛ ਹੋਏਗਾ।
ਜਿਹੜੇ ਸਕੂਲ ਦੇ ਬੱਚੇ ਨੇ, ਸਕੂਲ ਦੇ ਬੱਚਿਆਂ ਤੋਂ ਇਲਾਵਾ ਪ੍ਰਾਈਵੇਟ ਜਿਹੜੀ ਸਵਾਰੀ ਤੁਸੀਂ ਉਹ ਵੀ ਚੱਕਦੇ ਹੋ ਫਿਰ, ਪਸ- ਜਿਹੜੇ ਪੈਸੇਂਜਰ ਹੂੰ ਉਹ ਵੀ ਲੈ ਕੇ ਜਾਂਦੇ ਹੋ?
ਹਾਂਜੀ ਹਾਂ, ਚੱਕਦੇ।
ਕਿੱਥੇ ਤੱਕ ਚਲੇ ਜਾਂਦੇ ਹੋ?
ਹਾਂਜੀ, ਬੱਚੇ ਤੇ ਜਿੱਥੇ ਦੀ ਸਵਾਰੀ ਮਿਲ ਜੇ, ਲੋਕਲ ਹੀ ਹੈ, ਪਟਿਆਲੇ ਤੋਂ ਬਾਹਰ ਨੇ।
ਲੋਕਲ ਲੋਕਲ ਲੋਕਲ।
ਹਾਂ, ਲੋਕਲ।
ਸਾਢੇ ਨੌ ਵਜੇ ਤੱਕ ਆਖਰੀ, ਜਾਣੀ ਸਾਢੇ ਨੌ ਵਜੇ ਤੱਕ ਕੰਮ ਕਰਦੇ ਹੋ?
ਹਾਂਜੀ।
ਫਿਰ ਰੋਟੀ ਪਾਣੀ ਕੌਣ ਬਣਾਉਂਦਾ ਘਰੇ ਜਾ ਕੇ?
ਆਪ। ਹਾਂਜੀ।
ਕਿੰਨੇ ਵੱਜ ਜਾਂਦੇ ਰੋਜ਼?
ਬਸ ਉਹੀ ਦਸ, ਸਾਢੇ ਦਸ, ਗਿਆਰਾਂ, ਕਈ ਵਾਰ ਸੌਂਦੇ ਸੌਂਦੇ ਗਿਆਰਾਂ ਵੱਜ ਹੀ ਜਾਂਦੇ ਆ।
ਪਹਿਲਾਂ ਕੰਮ ਤੋਂ ਜਾਣਾ ਥੱਕ ਕੇ, ਫਿਰ ਘਰੇ ਜਾਣੀ ਕਿ ਦੋ ਜਣੇ ਤੁਹਾਡੇ ਕੰਨੀ ਦੇਖ ਰਹੇ ਹੁੰਦੇ ਨੇ ਵੀ ਤੁਹਾਡਾ ਬੇਟਾ ਦੇਖ ਰਿਹਾ ਹੁੰਦਾ ਵੀ ਮੰਮੀ ਆਊਗੀ, ਰੋਟੀ ਬਣਾਊਗੀ, ਮੈਂ ਖਾਵਾਂਗਾ, ਤੁਹਾਡੇ ਪਤੀ ਦੇਖ ਰਹੇ ਹੁੰਦੇ ਮੇਰੇ ਘਰ ਵਾਲੀ ਆਏਗੀ, ਉਹ ਆਉਣਗੇ ਫਿਰ ਖਾਣਾ ਬਣਾਉਣਗੇ, ਫਿਰ ਖਾਵਾਂਗੇ।
ਹਾਂ। ਹਾਂਜੀ ਹਾਂ, ਉਹ ਤੇ ਹੈ। ਆ ਉਡੀਕ ਹੋ ਜਾਂਦੀ, ਭੁੱਖੇ ਬੈਠੇ ਰਹਿਣਗੇ, ਹਿੰਮਤ ਨਹੀਂ ਕਰਨਗੇ।
ਉਡੀਕ ਤੁਹਾਡੀ ਹੋ ਰਹੀ ਹੁੰਦੀ ਹੈ ਨਾ। ਹੂੰ
ਇਹ ਮੈਂ ਹੀ ਜਾ ਕੇ ਕਰਦੀ ਹਾਂ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਸਮੇਂ, ਇਸ ਔਖੇ ਦੌਰ ਦੇ ਵਿੱਚੋਂ ਗੁਜ਼ਰ ਰਹੇ ਹੋ? ਬਹੁਤ ਸਮਾਜ ਸੇਵੀ ਸੰਸਥਾਵਾਂ ਵੀ ਹੁੰਦੀਆਂ ਨੇ, ਮਦਦ ਕਰ ਦਿੰਦੀਆਂ ਨੇ, ਕੀ ਲੱਗਦਾ ਤੁਹਾਨੂੰ ਮਦਦ ਦੀ ਕਿਹੜੀ ਚੀਜ਼ ਦੀ ਲੋੜ ਹੈ?
ਕੀ ਕਵਾਂ ਮੈਂ।
ਹੂੰ ਫਿਰ ਵੀ ਨਹੀਂ ਮੰਗਣੀ ਮਦਦ ਕਿਸ ਹੂੰ ਆਪ ਮਿਹਨਤ ਕਰਨੀ ਹੈ।
ਹਾਂਜੀ।
ਮੰਗਿਆ ਨਹੀਂ ਜਾਂਦਾ ਬੇਟਾ ਮੇਰੇ ਤੋਂ, ਬਹੁਤ ਔਖਾ ਮੰਗਣਾ,
ਹੂੰ ਮੰਗ ਨਹੀਂ। ਹੂੰ
ਬਹੁਤ ਔਖਾ ਹੈ। ਬੁਰੇ ਤੋਂ ਬੁਰੇ ਟਾਈਮ ਵਿੱਚ ਮੰਗ ਨਹੀਂ ਸਕਦੀ ਮੈਂ, ਤੰਗੀ ਕੱਟ ਲਈ ਪਰ ਮੰਗਿਆ ਨਹੀਂ ਗਿਆ, ਮੰਗਿਆ ਨਹੀਂ ਜਾਂਦਾ ਰਾਜੇ।
ਤਾਂ ਤੁਹਾਨੂੰ ਭਾਵੁਕ ਤਸਵੀਰਾਂ ਨੇ ਤੁਹਾਨੂੰ ਦਿਖਾ ਦਿੰਦੇ ਆ। ਕੰਨ ਇਕਵੰਜਾ ਸਾਲ ਦੀ ਇਹਨਾਂ ਦੀ ਉਮਰ ਹੈ, ਗੋਡੇ ਕੰਮ ਨਹੀਂ ਕਰਦੇ, ਤਾਂ ਕਈ ਬਿਮਾਰੀਆਂ ਤੋਂ ਇਹ ਵੀ ਖੁਦ ਪੀੜਤ ਨੇ। ਦਿਨ ਦੇ ਵਿੱਚ ਦੋ ਦੋ ਵਾਰ ਦਵਾਈ ਲੈਣੀ ਪੈਂਦੀ ਹੈ, ਪਤੀ ਮੰਜੇ ਤੇ ਪਿਆ ਏ, ਤਾਂ ਅਜਿਹੇ ਹਾਲਾਤਾਂ ਦੇ ਵਿੱਚੋਂ ਗੁਜ਼ਰਨਾ ਪੈਂਦਾ। ਜਿਹੜਾ ਤੁਸੀਂ ਰਿਕਸ਼ਾ ਦੇਖ ਰਹੇ ਹੋ, ਇਹ ਜਿਹੜਾ ਸਾਰਾ ਲੋਨ ਤੇ ਆ, ਤਾਂ ਇਸ ਦੀ ਤਿੰਨ ਸੌ ਰੁਪਏ ਕਿਸ਼ਤ ਹਰ ਰੋਜ਼ ਦੀ ਜਾਂਦੀ ਹੈ। ਜਿਸ ਤਰ੍ਹਾਂ ਇਸ ਬੀ ਬਜ਼ੁਰਗ ਬੀਬੀ ਨੇ ਦੱਸਿਆ ਕਿ ਕੱਲ੍ਹ ਤਿੰਨ ਸੌ ਰੁਪਇਆ ਬਣਿਆ ਸੀ, ਕੱਲ੍ਹ ਉਹ ਤਿੰਨ ਸੌ ਰੁਪਇਆ ਜਦੋਂ ਬਣਿਆ, ਉਹ ਸਾਰਾ ਤਿੰਨ ਸੌ ਰੁਪਇਆ ਕਿਸ਼ਤ ਦੇ ਵਿੱਚ ਚਲਿਆ ਗਿਆ। ਸਾਰਾ ਦਿਨ ਕੰਮ ਕਰਨਾ ਪਿਆ, ਪਰ ਇੱਕ ਪੈਸਾ ਵੀ ਆਪਣੇ ਘਰ ਦੇ ਵਿੱਚ ਨਹੀਂ ਲੈ ਕੇ ਗਏ। ਤਾਂ ਉਹ ਜਦੋਂ ਪੈਸਾ ਕੋਈ ਬਚਦਾ, ਜਦੋਂ ਤਿੰਨ ਸੌ ਰੁਪਇਆ ਨਿਕਲਣ ਤੋਂ ਬਾਅਦ ਕੋਈ ਪੈਸਾ ਬਚਦਾ, ਚਾਹੇ ਸੌ ਰੁਪਇਆ ਬਚੇ, ਚਾਹੇ ਪੰਜਾਹ ਰੁਪਏ ਬਚਣ ਜਾਂ ਫਿਰ ਦੋ ਸੌ ਰੁਪਇਆ ਬਚੇ, ਤਾਂ ਉਸੇ ਪੈਸੇ ਦੇ ਨਾਲ ਘਰ ਦਾ ਖਰਚਾ ਵੀ ਚਲਾਉਣਾ, ਦਵਾਈਆਂ ਵੀ ਲੈ ਕੇ ਆਉਣੀਆਂ ਨੇ, ਸਬਜ਼ੀ ਵੀ ਲੈ ਕੇ ਆਉਣੀ ਆ, ਤਾਂ ਉਸ 'ਤੇ ਨਿਰਭਰ ਕਰਦਾ ਹੈ। ਜੇਕਰ ਕੋਈ ਪੈਸਾ ਨਹੀਂ ਬਚਦਾ, ਤਿੰਨ ਸੌ ਤੋਂ ਜ਼ਿਆਦਾ ਪੈਸੇ ਨਹੀਂ ਬਣਦੇ, ਤਾਂ ਫਿਰ ਖਾਲੀ ਹੱਥ ਹੀ ਬੇਰੰਗ ਘਰ ਨੂੰ ਵਾਪਸ ਪਰਤਣਾ ਪੈਂਦਾ ਹੈ। ਇਹ ਉਹ ਔਰਤ ਆ ਜਿਹੜੀ ਇਸ ਸਮੇਂ ਜ਼ਿੰਦਗੀ ਦੇ ਨਾਲ ਲੜ ਰਹੀ ਹੈ, ਆਪਣੇ ਪਰਿਵਾਰ ਨੂੰ ਪਾਲ ਰਹੀ ਹੈ, ਆਪਣੇ ਪਤੀ ਨੂੰ ਵੀ ਨਾਲ ਲੈ ਕੇ ਚੱਲ ਰਹੀ ਹੈ, ਤਾਂ ਉਹਨਾਂ ਦੀ ਦੇਖ ਰੇਖ ਵੀ ਕਰਦੀ ਹੈ। ਤਾਂ ਪੂਰੇ ਘਰ ਦਾ ਕੰਮਕਾਰ ਕਰਨ ਤੋਂ ਬਾਅਦ ਫਿਰ ਪੂਰਾ ਦਿਨ ਸਵੇਰੇ ਸੱਤ ਵਜੇ ਤੋਂ ਲੈ ਕੇ ਰਾਤ ਦੇ ਸਾਢੇ ਨੌ ਵਜੇ ਤੱਕ ਪਟਿਆਲੇ ਦੇ ਵਿੱਚ ਆਟੋ ਚਲਾਉਂਦੇ ਨੇ। ਤਾਂ ਸਲਾਮ ਆ ਇਹਨਾਂ ਨੂੰ, ਇੰਨੀ ਮਿਹਨਤ ਕਰ ਰਹੇ ਨੇ, ਇਹਨਾਂ ਦੇ ਜਜ਼ਬੇ ਨੂੰ ਵੀ ਸਲਾਮ ਆ, ਇਹਨਾਂ ਦੇ ਹੌਸਲੇ ਨੂੰ ਵੀ ਸਲਾਮ ਆ। ਇਸ ਦਾ ਸਾਫ਼ ਪੁੱਛਿਆ ਸੀ ਕਿ ਤੁਸੀਂ ਕੋਈ ਤੁਹਾਨੂੰ ਕਿਸੇ ਚੀਜ਼ ਦੀ ਲੋੜ ਆ, ਕਿਸੇ ਮਦਦ ਦੀ ਲੋੜ ਆ, ਬਹੁਤ ਸਮਾਜ ਸੇਵੀ ਸੰਸਥਾਵਾਂ ਹੁੰਦੀਆਂ ਨੇ, ਬਹੁਤ ਸਮਾਜ ਸੇਵੀ ਹੁੰਦੇ ਨੇ, ਬਹੁਤ ਐਨ ਆਰ ਆਈ ਨੇ ਜਿਨ੍ਹਾਂ ਦੇ ਦਿਲ ਬਹੁਤ ਵੱਡੇ ਨੇ, ਲੱਖਾਂਪਤੀ ਨੇ, ਕਰੋੜਪਤੀ ਨੇ, ਉਹ ਕਾਫੀ ਮਦਦ ਕਰ ਦਿੰਦੇ ਨੇ। ਪਰ ਇਹਨਾਂ ਨੇ ਸਾਫ਼ ਕਹਿ ਦਿੱਤਾ ਕਿ ਮੇਰਾ ਕਿਸੇ ਤੋਂ ਮੰਗਣ ਨੂੰ ਦਿਲ ਨਹੀਂ ਕਰਦਾ, ਮੰਗਿਆ ਨਹੀਂ ਜਾਂਦਾ, ਪਰ ਮੈਂ ਸਖਤ ਮਿਹਨਤ ਕਰਾਂਗੀ ਤੇ ਆਪਣੇ ਘਰ ਦੇ ਹਾਲਾਤ ਸੁਧਾਰਾਂਗੀ। ਸਾਥੀ ਮੱਖਣ ਸਿੰਘ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman ਟੀਵੀ, ਪਟਿਆਲਾ।